ਜੈ ਸ਼ਨੀਦੇਵ ਮਹਾਰਾਜ ਜੀ ਦੀ। ਅੱਜ 2024 ਦਾ ਪਹਿਲਾ ਸ਼ਨੀਵਾਰ ਹੈ ਔਰ ਜੋ ਅੱਜ ਅਸੀਂ ਹਰ ਤਰ੍ਹਾਂ ਦੀ ਤਰ੍ਹਾਂ ਇਸ ਵਾਰ ਵੀ ਜੋ ਕਿ ਸ਼ਿਵਪੁਰੀ ਮਾਡਲ ਟਾਊਨ ਜੀਟੀਬੀ ਨਗਰ ਦੇ ਵਿੱਚ ਇੱਕ ਬਹੁਤ ਹੀ ਵਿਸ਼ਾਲ ਮੰਦਿਰ ਸ਼ਨੀਦੇਵ ਮਹਾਰਾਜ ਜੀ ਦਾ, ਜੋ ਕਿ ਅਸੀਂ ਸਾਰਿਆਂ ਨੇ ਇੱਥੇ ਬਣਾ ਕੇ ਉੱਥੇ ਅਸੀਂ ਸਾਰੇ ਉਹਦੇ ਸੇਵਕ ਹਾਂ। ਔਰ ਮੈਂ ਹਰੇਕ ਜਗ੍ਹਾ ਜਾਂਦਾ ਹਾਂ, ਮੈਂ ਗੁਰਦੁਆਰਾ ਵੀ ਜਾਂਦਾ, ਮੈਂ ਮੰਦਿਰ ਵੀ ਜਾਂਦਾ, ਮੈਂ ਮਸਜਿਦ ਵੀ ਜਾਂਦਾ, ਮੈਂ ਚਰਚ 'ਚ ਵੀ ਜਾਂਦਾ ਹਾਂ, ਪਰ ਇੱਕ ਚੀਜ਼ ਮੇਰੀ ਅਜਮਾਈ ਹੋਈ ਹੈ। ਮੇਰਾ ਜ਼ਿਲ੍ਹਾ ਗੁਰਦਾਸਪੁਰ ਹੈ, ਮੈਂ ਰਹਿੰਦਾ ਪਠਾਨਕੋਟ ਚੌਂਕ ਹੈ, ਪਰ ਮੇਰੀ ਜਿਹੜੀ ਸੇਵਾ ਲੱਗੀ ਹੈ ਉਸ ਪਰਮਾਤਮਾ ਵੱਲੋਂ, ਜੋ ਕਿ ਸ਼ਨੀਦੇਵ ਮਹਾਰਾਜ ਜੀ ਦੀ ਇੱਥੇ ਮੰਦਿਰ ਦੇ ਵਿੱਚ ਸੇਵਾ ਦੀ ਲੱਗੀ ਹੈ। ਔਰ ਮੈਂ ਹਰ ਸ਼ਨੀਵਾਰ ਆਪਣੇ ਭਾਜੀ ਰਕੇਸ਼ ਜੀ, ਸਾਡੀ ਕਾਫੀ ਵੱਡੀ ਟੀਮ ਹੈ ਜੋ ਕਿ ਇੱਥੇ ਆ ਕੇ ਸੇਵਾ ਕਰਦੀ ਹੈ। ਔਰ ਜੋ ਸ਼ਿਵਪੁਰੀ ਦੀ ਆਪਾਂ ਜੇ ਗੱਲ ਕਰਦੇ ਆ ਨਾ, ਤੇ ਸ਼ਿਵਪੁਰੀ ਦੇ ਵਿੱਚ ਜੋ ਕਿ ਨਿਵਾਸ ਸ਼ਨੀਦੇਵ ਮਹਾਰਾਜ ਜੀ ਦਾ, ਭੋਲੇ ਸ਼ੰਕਰ ਜੀ ਦਾ ਜੋ ਨਿਵਾਸ ਹੈ, ਉਹ ਸ਼ਨੀ ਦੇ ਮੰਦਿਰ ਇਹਦੇ 'ਚ ਹੈਗਾ, ਸ਼ਿਵਪੁਰੀ 'ਚ ਹੀ ਹੈਗਾ ਆ। ਔਰ ਬਹੁਤ ਜ਼ਿਆਦਾ ਐਨਰਜੀ ਹੈ ਔਰ ਮੈਂ 100% ਨਹੀਂ, 101% ਇਹ ਚੀਜ਼ ਮੈਂ ਪਰਖੀ ਹੋਈ ਹੈ ਕਿ ਜਿੰਨੀ ਐਨਰਜੀ ਇਸ ਜਗ੍ਹਾ 'ਚ ਆ, ਸ਼ਨੀਦੇਵ ਮਹਾਰਾਜ ਜੀ ਦੇ ਮੰਦਿਰ ਦੇ ਵਿੱਚ ਆ, ਅਸੀਂ ਕੁਛ ਵੀ ਨਾ ਮੰਗੀਏ ਤੇ ਜੋ ਨਹੀਂ ਸੀ ਸੋਚਿਆ ਉਹ ਵੀ ਸਾਨੂੰ ਸ਼ਨੀਦੇਵ ਮਹਾਰਾਜ ਜੀ ਨੇ ਦਿੱਤਾ ਆ। ਔਰ ਮੈਂ ਅੱਜ ਆਪਣੇ ਵੱਲੋਂ, ਆਪਣੇ ਦੁੱਗਲ ਪਰਿਵਾਰ ਵੱਲੋਂ ਔਰ ਆਪਣੇ ਸਾਰੇ ਹੀ ਸਾਥੀਆਂ ਵੱਲੋਂ ਅੱਜ ਮੈਂ ਸਭ ਜੀ ਨੂੰ, ਆਪ ਜੀ ਨੂੰ ਮੈਂ ਜਿੱਥੇ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਤੇ ਉੱਥੇ ਹੀ ਉਸ ਮਹਾਰਾਜ ਜੀ ਦੇ ਅੱਗੇ ਹੱਥ ਜੋੜ ਕੇ ਇਹੀ ਬੰਦਨਾ ਕਰਤੀ ਆ, ਬੇਨਤੀ ਕੀਤੀ ਹੈ ਕਿ ਹੇ ਸ਼ਨੀਦੇਵ ਮਹਾਰਾਜ ਜੀ, ਸਭ ਦੇ ਘਰਾਂ ਪਰਿਵਾਰਾਂ 'ਚ ਮਿਹਰ ਭਰਿਆ ਹੱਥ ਰੱਖਣਾ, ਸਭ ਦੇ ਬੱਚਿਆਂ ਨੂੰ ਤੰਦਰੁਸਤੀਆਂ ਦੇਣਾ, ਮਨਦਰੁਸਤੀਆਂ ਦੇਣਾ, ਵਿੱਦਿਆ ਦੇਣਾ, ਵਿੱਦਿਆ ਦੇ ਚੰਗੇ ਅਦਾਰੇ 'ਚ ਆਪਣੀ ਮਾਂ-ਬਾਪ ਦਾ ਜੋ ਕਿ ਨਾਮ ਰੋਸ਼ਨ ਕਰਨ। ਔਰ ਜੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਬਹੁਤ ਹੀ ਮਾਣਯੋਗ ਸਤਿਕਾਰਯੋਗ ਡਿਪਟੀ ਡਾਇਰੈਕਟਰ punjab ਸਰਕਾਰ ਸਰਦਾਰ ਮਨਵਿੰਦਰ ਸਿੰਘ ਜੀ ਤੇ ਮੇਰੇ ਵੱਡੇ ਵੀਰ ਰਾਜਾ ਜੀ ਔਰ ਚੇਅਰਮੈਨ ਲਾਲੀ ਘੁੰਮਣ ਜੀ, ਉਹਨਾਂ ਦੇ ਨਾਲ ਗੀਤਾ ਮੰਦਰ ਮਾਡਲ ਟਾਊਨ ਤੋਂ ਪ੍ਰਧਾਨ ਖੁੱਲਰ ਸਾਹਿਬ, ਸਰਦਾਰ ਸਾਹਿਬ ਜੋ ਕਿ ਸੈਕਟਰੀ ਸ਼ਿਵਪੁਰੀ ਤੋਂ, ਔਰ ਉਹਨਾਂ ਦੇ ਨਾਲ ਮੀਡੀਆ ਤੋਂ ਪ੍ਰਧਾਨ ਸ਼੍ਰੀ ਸੁਰਿੰਦਰਪਾਲ ਜੀ, ਸੰਦੀਪ ਜੀ, ਰੋਹਿਤ ਜੀ, ਰਾਜੇਸ਼ ਜੀ, ਗਗਨ ਜੀ, ਇਮਰਾਨ ਜੀ ਔਰ ਸ਼ਾਹੀ ਸਾਹਿਬ ਔਰ ਮੇਰੇ ਘਈ ਸਾਹਿਬ ਔਰ ਮੇਰੇ ਬਹੁਤ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਵਾਲੇ ਮੇਰੇ ਵੀਰ ਰਕੇਸ਼ ਜੀ ਔਰ ਜਲੰਧਰ ਤੋਂ ਜਿਨ੍ਹਾਂ ਨੂੰ ਆਇਰਨ ਲੇਡੀ ਕਿਹਾ ਜਾਂਦਾ ਆ, ਵਾਰਡ ਨੰਬਰ 27 ਤੋਂ ਕਾਉਂਸਲਰ ਸ਼੍ਰੀਮਤੀ ਅਰੁਣਾ ਜੀ ਔਰ ਉਹਨਾਂ ਦੇ ਸਾਰੇ ਹੀ ਜੋ ਭੈਣਾਂ ਆਈਆਂ ਨੇ ਔਰ ਮੇਰੀ ਵਾਈਫ ਔਰ ਉਹਨਾਂ ਦੀਆਂ ਸਾਰੀਆਂ ਫਰੈਂਡਸ ਆਈਆਂ ਨੇ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਧੰਨਵਾਦ ਜੀ।
ਜੈ ਸ਼ਨੀਦੇਵ। ਅੱਜ ਸਾਡੇ ਸਤਿਕਾਰਯੋਗ mobile association model town market ਦੇ ਪ੍ਰਧਾਨ ਜਿਹੜੇ ਦੁੱਗਲ ਜੀ ਤੇ ਮਾਡਲ ਟਾਊਨ ਮਾਰਕੀਟ ਦੇ ਚੇਅਰਮੈਨ ਸ਼੍ਰੀ ਲਖਵੀਰ ਸਿੰਘ ਲਾਲੀ ਘੁੰਮਣ ਜੀ, ਉਹਨਾਂ ਦੇ ਉਪਰਾਲਿਆਂ ਦੇ ਨਾਲ ਇਹ ਜਿਹੜਾ ਸ਼ਿਵਪੁਰੀ ਦੇ ਵਿੱਚ ਇੱਕ ਸ਼ਨੀ ਦੇਵ ਮਹਾਰਾਜ ਦਾ ਮੰਦਿਰ ਬਣਾਇਆ ਹੋਇਆ ਹੈ, ਉਹ ਹਰ ਸਾਲ ਦੀ ਤਰ੍ਹਾਂ ਨਵੇਂ ਸਾਲ ਦੇ ਉਪਲਕਸ਼ ਦੇ ਵਿੱਚ ਹਰ ਸਾਲ ਇਹ ਬਹੁਤ ਵੱਡਾ ਇੱਥੇ ਲੰਗਰ ਦਾ ਆਯੋਜਨ ਕਰਦੇ ਹਨ। ਪਿਓਰ ਸਾਰਾ ਦੇਸੀ ਘਿਓ ਦਾ ਸਾਰਾ ਸੇਵਾ ਇਹਨਾਂ ਨੂੰ ਲਾਈ ਹੋਈ ਹੈ। ਪ੍ਰਭੂ ਦੀ ਕਿਰਪਾ ਦੇ ਨਾਲ ਅੱਜ ਸਾਡੇ ਦੇ ਵਿੱਚ ਮਨਮੀਤ ਸੋਢੀ ਜੀ, ਜੋ ਕਿ ਗੁਰੂ ਸਿੰਘ ਸਭਾ ਮਾਡਲ ਟਾਊਨ ਦੇ ਆਪਣਾ ਸੈਕਟਰੀ ਹਨ, ਇਹ ਸਾਡੇ ਵਿੱਚ ਮੌਜੂਦ ਹਨ। ਗੀਤਾ ਮੰਦਰ ਦੀ ਤਰਫ ਤੋਂ ਮੈਂ ਮੁੱਖ ਸੇਵਾਦਾਰ ਦੇ ਨਾਤੇ ਵਿਜੇ ਖੁੱਲਰ ਤੇ ਬਾਕੀ ਸਾਰੇ ਅਲੱਗ-ਅਲੱਗ ਅਦਾਰਿਆਂ ਤੋਂ ਆਏ ਪਤਵੰਤੇ ਇੱਥੇ ਪਹੁੰਚੇ ਹਨ, ਜੋ ਕਿ ਹਰ ਸਾਲ ਇਹਨਾਂ ਨੂੰ ਪੂਰਾ ਸਹਿਯੋਗ ਕਰਦੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੁੰਦੇ ਹਨ। ਪ੍ਰਭੂ ਦੀ ਕਿਰਪਾ ਦੇ ਨਾਲ ਇਹ ਲੰਗਰ ਹੀ ਨਹੀਂ ਇਕੱਲੀ ਪ੍ਰਭੂ ਦਾ ਆਸ਼ੀਰਵਾਦ ਵੀ ਹੈ ਤੇ ਨਾਲੇ ਸਾਂਝੀ ਵਾਲਤਾ ਦਾ ਇੱਕ ਪ੍ਰਤੀਕ ਹੈ, ਜੋ ਕਿ ਸਾਡਾ ਆਪਸੀ ਭਾਈਚਾਰੇ ਨੂੰ ਵਧਾਉਂਦਾ ਹੈ। ਇਹ ਚੀਜ਼ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਹਨ ਸਮਾਜ ਦੇ ਵਿੱਚ, ਅੱਜ ਦੇ ਡੇਟ ਦੇ ਵਿੱਚ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ, ਤਾਂ ਕਿ ਜਿਹੜੇ ਸਮਾਜ ਸੇਵਕ ਹੈ ਉਹੀ ਲੋਕਾਂ ਨੂੰ ਸੇਧ ਦਿੰਦੇ ਹਨ ਅੱਛੇ ਕੰਮਾਂ ਦੇ ਵਿੱਚ। ਤੇ ਪ੍ਰਮਾਤਮਾ ਜਿਸ ਜਿਸ ਖਜ਼ਾਨੇ ਚੋਂ ਇਸ ਲੰਗਰ ਵਾਸਤੇ ਮਾਇਆ ਬਖਸ਼ਿਸ਼ ਕੀਤੀ ਗਈ ਹੈ, ਉਹ ਸਾਰੇ ਪਰਿਵਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਤੇ ਨਾਲ ਹੀ ਜਿਹੜੀ ਸੰਗਤ ਇੱਥੋਂ ਲੰਗਰ ਛਕ ਕੇ ਜਾ ਰਹੀ ਹੈ, ਉਹਨਾਂ ਦੇ ਵੀ ਅਰਦਾਸ ਕਰਦੇ ਹਾਂ ਕਿ ਉਹ ਵੀ ਉਹਨਾਂ ਦੇ ਪਰਿਵਾਰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਕਰਨ ਤੇ ਨਾਲੇ ਆਪਣੇ ਆਪਣੇ ਪਰਿਵਾਰ 'ਚ ਸੁਖੀ ਵਸਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।